ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਬਈ ਪ੍ਰਸ਼ਾਸਨ, ਅੱਜ ਮੈਂ ਬਹੁਤ ਸਖਤ ਮੂਡ 'ਚ ਆਇਆ। ਐਸਡੀਐਮ ਸਾਹਿਬ, ਮੇਰੀ ਗੱਲ ਸੁਣ ਲਓ। ਅੱਜ ਜੇ ਮੈਨੂੰ ਪਤਾ ਲੱਗ ਗਿਆ ਗੁਰਦੁਆਰਾ ਸਾਹਿਬ ਦੀ ਜੇਸੀਬੀ ਤੁਸੀਂ ਢਾਈ ਆ, ਜਾਂ ਸਸਪੈਂਡ ਗੜੀ ਨੇ ਹੋਣਾ ਜਾਂ ਤੁਸੀਂ ਹੋਣਾ ਹੈ। ਕਿਆ ਗੁਰਦੁਆਰਾ ਸਾਹਿਬ ਠੀਕ ਹੈ? ਗੁਰਦੁਆਰਾ ਸਾਹਿਬ ਤਾਂ ਨਹੀਂ ਢਾਇਆ ਗਿਆ? ਇਸ ਪਾਸੇ ਹਮਲਾ ਤਾਂ ਨਹੀਂ ਹੋਇਆ?
ਨਹੀਂ, ਹਾਲ ਤੇ ਨਹੀਂ ਹੋਇਆ ਜੀ।
ਸ਼ੈੱਡ ਤੇ ਹਮਲਾ ਹੋਇਆ?
ਹਾਂਜੀ, ਨਹੀਂ, ਲੰਗਰ ਹਾਲ ਨਹੀਂ ਹੋਇਆ।
ਲੰਗਰ ਹਾਲ? ਰਸੋਈ ਘਰ ਕਿੱਥੇ ਆ?
ਇੱਧਰ
ਆਹ ਰਸੋਈ ਘਰ, ਇੱਥੇ ਹਮਲਾ ਤਾਂ ਨਹੀਂ ਹੋਇਆ? ਜੇਸੀਬੀ ਇੱਧਰ ਤਾਂ ਨਹੀਂ ਆਈ?
ਇੱਧਰ ਨਹੀਂ ਜੀ।
ਆ ਕੰਧਾਂ ਤੇ ਇਹ ਵੀ ਹੈਗੀ ਆ ਨਾ।
ਹਾਂਜੀ ਹਾਂਜੀ।
ਬੋਲੋ, ਦੱਸੋ ਜੀ, ਹਮਲਾ ਹੋਇਆ? ਯੈਸ ਔਰ ਨੋ? ਨਹੀਂ ਹੋਇਆ। ਇਹ ਵੀ ਠੀਕ ਹੈ ਚਾਰ ਦੀਵਾਰੀ ਬਾਥਰੂਮ ਵਾਲੇ ਪਾਸਿਓਂ ਹੈ? ਬੋਲੋ, ਉੱਚੀ ਬੋਲੋ ਬਈ। ਸ਼ੈੱਡ ਕਿਹੜਾ ਆ ਜਿਹੜਾ ਮੈਨੂੰ ਲਿਖਾਇਆ ਤੂੰ? ਉਹ ਵਾਲਾ। ਉਹਦੀ ਚਾਰ ਦੀਵਾਰੀ ਤੇ ਕੋਈ ਜੇਸੀਬੀ ਤਾਂ ਨਹੀਂ ਪ੍ਰਸ਼ਾਸਨ ਲੈ ਕੇ ਆਇਆ? ਜਿਹੜਾ ਆਮ ਵਿਵਾਦ ਰੌਲਾ ਪਿਆ ਵੀ ਗੁਰਦੁਆਰਾ ਸਾਹਿਬ ਢਾਤਾ, ਗੁਰਦੁਆਰਾ ਸਾਹਿਬ ਤੇ ਹਮਲਾ ਹੋ ਗਿਆ, ਇਹ ਪਟਵਾਰੀ ਸਾਹਿਬ ਸ਼ਿਕਾਇਤਕਰਤਾ ਦੇ ਨਾਲ ਆਏ ਸੀ, ਰੋਸ਼ਨ ਲਾਲ ਜੀ ਦੇ ਨਾਲ।
ਹਾਂਜੀ ਹਾਂਜੀ।
ਤੁਸੀਂ ਮੈਨੂੰ ਇਹ ਨਕਸ਼ਾ ਬਣਾ ਕੇ ਦਿੱਤਾ ਸੀ ਵੀ ਆਹ ਗੁਰਦੁਆਰਾ ਸਾਹਿਬ ਹੈ, ਆਹ ਨਕਸ਼ੇ ਦੇ ਵਿੱਚ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਇਹ ਕਿੰਨੇ ਮਰਲੇ ਆ? ਪੰਜ ਕਨਾਲ। ਉਹ ਸ਼ੈੱਡ ਦੇ ਸਣੇ ਹੀ ਆ ਹੈ?
ਸ਼ੈੱਡ ਸਣੇ।
ਸ਼ੈੱਡ ਦੇ ਲੱਗ ਹੈ।
ਹਾਂਜੀ।
ਪੰਜ ਕਨਾਲ ਦਸ ਮਰਲੇ ਚ।
ਸਾਰੀ ਜਗ੍ਹਾ ਬਣਦੀ ਹੈ ਜੀ।
ਉਹ ਵਿਦ ਸ਼ੈੱਡ ਹੈ ਜੀ।
ਹਾਂਜੀ।
ਆਹ ਜਿਹੜਾ ਗੁਰਦੁਆਰਾ ਸਾਹਿਬ ਹੈ, ਆਹੀ ਹੈ ਨਾ ਚਾਰ ਦੀਵਾਰੀ? ਜੇਸੀਬੀ ਇੱਥੇ ਵੀ ਆਈ ਸੀਗੀ ਇਸ ਗੁਰਦੁਆਰੇ ਨੂੰ ਢਾਣ ਲਈ?
ਨਾਲ ਹੀ ਹੈ ਜੀ ਜੁਆਇੰਟ।
ਸ਼ਿਕਾਇਤ ਕਰਤਾ ਕਿੱਥੇ ਹੈ ਰੋਸ਼ਨ ਲਾਲ?
ਹਾਂਜੀ, ਰੋਸ਼ਨ।
ਹਾਂ ਵੀ, ਜੇਸੀਬੀ ਇਹਨੂੰ ਢਾਣ ਵੀ ਆਈ ਸੀ?
ਨਹੀਂ, ਉੱਤੋਂ ਮੁੜ ਗਏ, ਸਾਨੂੰ ਤਾਂ ਬਣਨੇ
ਜਿੰਨੀ ਮੈਂ ਪੁੱਛਦਾ ਉਹਨਾਂ ਦੱਸਣਾ ਮੈਨੂੰ। ਮੈਂ ਇੱਕ ਇੱਕ ਕਰਦੇ ਨੇ ਗਾਹਾਂ ਵਧਣਾ ਆ।
ਠੀਕ ਹੈ।
ਕਿਆ ਗੁਰਦੁਆਰਾ ਸਾਹਿਬ ਠੀਕ ਹੈ?
ਗੁਰਦੁਆਰਾ ਸਾਹਿਬ ਇੱਧਰੋਂ।
ਗੁਰਦੁਆਰਾ ਸਾਹਿਬ ਤਾਂ ਨਹੀਂ ਢਾਇਆ ਗਿਆ? ਬੋਲੋ।
ਹਾਂਜੀ ਹਾਂਜੀ।
ਉੱਚੀ ਬੋਲੋ ਬਈ।
ਹਾਂਜੀ, ਉਹ ਪਰਲੀ ਸਾਈਡ ਹੈ ਜੀ, ਉਹੀ ਰਸ ਉਹ ਦਰਬਾਰ।
ਤੁਹਾਡ- ਗੁਰਦੁਆਰਾ ਸਾਹਿਬ ਤੇ ਹਮਲਾ ਤਾਂ ਨਹੀਂ ਹੋਇਆ? ਇਸ ਪਾਸੇ ਹਮਲਾ ਤਾਂ ਨਹੀਂ ਹੋਇਆ?
ਨਹੀਂ, ਹਾਲ ਤੇ ਨਹੀਂ ਹੋਇਆ ਜੀ।
ਸ਼ੈੱਡ ਤੇ ਹਮਲਾ ਹੋਇਆ? ਲੰਗਰ ਹਾਲ?
ਨਹੀਂ, ਲੰਗਰ ਹਾਲ ਨਹੀਂ ਹੋਇਆ।
ਰਸੋਈ ਘਰ ਕਿੱਥੇ ਆ?
ਇਹ ਰਸੋਈ ਘਰ ਹੈ।
ਆਹ ਰਸੋਈ ਘਰ, ਇੱਥੇ ਹਮਲਾ ਤਾਂ ਨਹੀਂ ਹੋਇਆ? ਜੇਸੀਬੀ ਇੱਧਰ ਤਾਂ ਨਹੀਂ ਆਈ?
ਇੱਧਰ ਨਹੀਂ ਜੀ।
ਆ ਕੰਧਾਂ ਤੇ ਇਹ ਵੀ ਹੈਗੀ ਆ ਨਾ।
ਹਾਂਜੀ ਹਾਂਜੀ।
ਬੋਲੋ, ਦੱਸੋ ਜੀ, ਹਮਲਾ ਹੋਇਆ?
ਹਾਂਜੀ, ਹਾਂਜੀ।
ਯੈਸ ਔਰ ਨੋ?
ਨਹੀਂ, ਹਾਂਜੀ।
ਨਹੀਂ ਹੋਇਆ। ਇਹ ਹੋ ਗਿਆ ਰਸੋਈ ਘਰ, ਤੁਹਾਡਾ ਬਾਥਰੂਮ ਆ ਆ ਗਿਆ, ਇਹ ਵੀ ਠੀਕ ਹੈ?
ਹਾਂਜੀ ਹਾਂਜੀ।
ਜੋ ਕੰਧਾਂ ਹੈ ਨਾ ਆਲੇ ਦੁਆਲੇ, ਮੈਂ ਚਾਰ ਦੀਵਾਰੀ ਚੈੱਕ ਕਰ ਰਿਹਾ ਕਿਉਂਕਿ ਲੋਕਾਂ 'ਚ ਹਵਾ ਇਹ ਗਈ ਵੀ ਚਾਰ ਦੀਵਾਰੀ ਢਾਤੀ ਗੁਰਦੁਆਰਾ ਸਾਹਿਬ ਦੀ, ਇਸ ਕਰਕੇ ਪੁੱਛ ਰਿਹਾ।
ਹਾਂਜੀ,
ਇਹ ਵੀ ਠੀਕ ਹੈ ਚਾਰ ਦੀਵਾਰੀ ਬਾਥਰੂਮ ਵਾਲੇ ਪਾਸਿਓਂ ਹੈ?
ਹਾਂਜੀ।
ਬੋਲੋ, ਉੱਚੀ ਬੋਲੋ ਬਈ।
ਹਾਂਜੀ ਹਾਂਜੀ।
ਤੁਗਲਕਾਬਾਦ ਕਾਗਜ਼ਾਂ ਦੀ ਲੜਾਈ ਹਾਰਿਆ।
ਠੀਕ ਹੈ ਜੀ।
ਸੜਕਾਂ ਤੇ ਰੌਲਾ ਪਾਉਂਦੇ ਰਹੇ।
ਹਾਂਜੀ।
ਤਾਂ ਕਾਗਜ਼ ਮੇਰੇ ਤੋਂ ਠੀਕ ਕਰਾ ਲਓ ਅੱਜ।
ਠੀਕ ਹੈ ਜੀ।
ਮੇਰੀ ਬੇਨਤੀ ਹੈ, ਉੱਚੀ ਦੇਣੀ ਯੈਸ ਨੋ ਬੋਲਿਓ। ਸ਼ੈੱਡ ਕਿਹੜਾ ਆ ਜਿਹੜਾ ਮੈਨੂੰ ਲਿਖਾਇਆ ਤੁਸੀਂ? ਉਹ ਵਾਲਾ। ਉਹਦੀ ਚਾਰ ਦੀਵਾਰੀ ਤੇ ਕੋਈ ਜੇਸੀਬੀ ਤਾਂ ਨਹੀਂ ਪ੍ਰਸ਼ਾਸਨ ਲੈ ਕੇ ਆਇਆ?
ਨਹੀਂ।
ਬਈ ਪ੍ਰਸ਼ਾਸਨ, ਅੱਜ ਮੈਂ ਬਹੁਤ ਸਖਤ ਮੂਡ 'ਚ ਆਇਆ। ਐਸਡੀਐਮ ਸਾਹਿਬ, ਮੇਰੀ ਗੱਲ ਸੁਣ ਲਓ। ਅੱਜ ਜੇ ਮੈਨੂੰ ਪਤਾ ਲੱਗ ਗਿਆ ਗੁਰਦੁਆਰਾ ਸਾਹਿਬ ਦੀ ਜੇਸੀਬੀ ਤੁਸੀਂ ਢਾਈ ਆ, ਜਾਂ ਸਸਪੈਂਡ ਗੜੀ ਨੇ ਹੋਣਾ ਜਾਂ ਤੁਸੀਂ ਹੋਣਾ ਆ, ਜੇ ਗੁਰਦੁਆਰਾ ਸਾਹਿਬ ਦੀ ਕੰਧ ਨੂੰ ਹੱਥ ਲਾਇਆ ਗਿਆ। ਦੱਸੋ ਜੀ, ਸ਼ੈੱਡ ਨੂੰ ਵੀ ਕਿਸੇ ਨੇ ਜੇਸੀਬੀ ਲੈ ਕੇ ਆਇਆ? ਸ਼ੈੱਡ ਠੀਕ ਵਾ? ਇਹ ਚਾਰ ਦੀਵਾਰੀ ਨਹੀਂ ਹੋਈਆਂ ਇਹ
ਨਹੀਂ ਭਾਈ, ਉਧਰਲੇ ਬੰਨੇ ਵਿੱਚ ਆਉਂਦੀ ਹੈ ਜੀ, ਪਰਲੇ ਬੰਨੇ ਨਾਲ।
ਆ ਜਿਹੜੀ ਇਹਦੇ ਖੁੰਝੇ ਤੇ ਖੜੇ ਆਪਾਂ ਉਧਰ ਨੂੰ ਚੱਲੇ ਆ। ਜੇ ਉਹ ਤੁਸੀਂ ਮੈਨੂੰ ਨਕਸ਼ਾ ਦਿੱਤਾ ਬਣਾ ਕੇ, ਮੈਂ ਉਧਰ ਨੂੰ ਵਾਧੇ ਨਹੀਂ ਜਾਣਾ।
ਹਾਂਜੀ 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 ਠੀਕ ਹੈ ਜੀ।
ਤੁਸੀਂ ਉਹ ਇੱਧਰ ਨੂੰ ਲੈ ਕੇ ਆਏ, ਮੈਂ ਤਾਂ ਉਧਰ ਨੂੰ ਤੁਰਿਆ ਸੀ।
ਹਾਂਜੀ, ਚਲੋ ਕੋਈ ਨਹੀਂ, ਜੇ ਤਾਂ ਫੇਰ ਵੀ ਦੇਖਣਾ ਚਾਹੀਦਾ।
ਆ ਠੀਕ ਹੈ ਨਾ? ਹੁਣ ਆਪਾਂ ਇੰਨੀ ਗੱਲ ਛੱਡ ਦਈਏ, ਗੁਰਦੁਆਰਾ, ਰਸੋਈ ਘਰ, ਸ਼ੈੱਡ ਇਹ ਸੁਰੱਖਿਅਤ ਵਾ।
ਹਾਂਜੀ ਹਾਂਜੀ, ਛੱਡ ਕਰ। ਹਾਂਜੀ ਹਾਂਜੀ ਹਾਂਜੀ, ਠੀਕ।
ਠੀਕ ਹੋ ਗਿਆ, ਚੱਲੀਏ ਅੱਗੇ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।